ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇਗੇ ਬਰਨਾਲੇ ਸ਼ਹਿਰ ਦੇ ਵਿੱਚ ਬਾਬਾ ਜੀ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਜੀ।
ਦੱਸੋ ਬਾਬਾ ਜੀ, ਆਪਾਂ ਖੜੇ ਕਿੱਥੇ ਆ ਜੀ, ਮੇਨ ਲੋਕੇਸ਼ਨ?
ਅਸੀਂ ਬਰਨਾਲੇ ਸ਼ਹਿਰ ਦੇ ਵਿੱਚ ਖੜੇ ਆ, ਪੱਤੀ ਰੋਡ ਬਰਨਾਲਾ।
ਠੀਕ ਹੈ ਜੀ।
ਇੱਥੇ ਸਾਡਾ ਸ਼ੋਰੂਮ ਹੈ ਸਾਡੇ ਭਤੀਜੇ ਦਾ ਆਪਣਾ ਫਰਨੀਚਰ ਦਾ, ਬਾਜਵਾ ਫਰਨੀਚਰ ਹਾਊਸ।
ਠੀਕ ਹੈ ਜੀ।
ਨੇੜੇ ਸ਼ਹੀਦਾਂ ਵਾਲਾ ਗੁਰਦੁਆਰਾ, ਪੱਤੀ ਰੋਡ ਬਰਨਾਲਾ, ਤਰਕਸ਼ੀਲ ਚੌਂਕ ਦੇ ਨਾਲ।
ਠੀਕ ਹੈ ਜੀ, ਤਰਕਸ਼ੀਲ ਚੌਂਕ ਦਾ ਸਿਰਫ ਪੰਜ ਸੌ ਮੀਟਰ ਹੀ ਲੱਗ ਜਾਂਦੇ
ਸਟੈਂਡ- ਹਾਂ ਵਾ ਬੱਸ ਸਟੈਂਡ ਚੋਂ ਵੀ ਵੀਹ ਰੁਪਏ ਲੈਂਦਾ ਆਟੋ ਵਾਲਾ ਇੱਥੇ ਆਉਣ ਦੇ ਬਸ।
ਠੀਕ ਹੈ ਜੀ।
ਹਾਂ, ਖਾਸ ਬਾਹਰ ਬਾਹਰ ਹੀ ਆ ਆਪਾਂ, ਬੜਾ ਸ਼ਹਿਰ ਦੇ ਨਹੀਂ ਹੈਗੇ। ਸ਼ਹਿ- ਸ਼ਹਿਰ ਦੇ ਵਿੱਚ ਵੀ ਆ, ਬਸ ਕਾਸੜ ਤੇ ਆ।
ਠੀਕ ਹੈ।
ਸੰਘੇੜਾ ਬਾਈਪਾਸ ਤੋਂ ਬਸ ਅੱਧਾ ਕਿਲੋਮੀਟਰ ਹੀ ਆ।
ਠੀਕ ਹੈ ਜੀ। ਕਿੰਨੇ ਟਰੈਕਟਰ ਨੇ ਜੀ ਅੱਜ?
ਬਰਨਾਲੇ। ਆਪਣੇ ਕੋਲੇ ਦੋ ਟਰੈਕਟਰ ਨੇ ਜੀ।
ਦੋਨੇ ਅੱਠ ਸੌ ਪਚਵੰਜਾ ਨੇ?
ਦੋਨੇ ਅੱਠ ਸੌ ਪਚਵੰਜਾ, ਦਸ ਮਾਡਲ, ਤੇਲ ਬ੍ਰੇਕਾਂ, ਜ਼ੀਰੋ ਦੋ।
ਠੀਕ ਹੈ ਜੀ। ਲੈ ਮਿੱਤਰੋ, ਪਹਿਲਾਂ ਇਹਦੇ ਬਾਰੇ ਗੱਲਬਾਤ ਕਰ ਦਿਆਂਗੇ।
ਪੰਜ ਸੌ ਚਾਲੀ ਚੱਕਰ।
ਤਿੰਨ ਸਟਾਰ ਦੇ ਵਿੱਚ ਆ, ਕੰਡੀਸ਼ਨ ਚੈੱਕ ਕਰੋ ਬਈ, ਡੀਲੈਕਸ ਮਾਡਲ ਆ ਗਿਆ। ਕੰਡੀਸ਼ਨ ਦਾ ਐਨ ਕੋਕਾ ਪਿਆਗਾ। ਤੇ ਟਾਇਰਾਂ ਦੀ ਗੱਲਬਾਤ ਕਰੀਏ ਬਾਬਾ ਜੀ?
ਟਾਇਰ ਚਾਰੇ ਨਵੇਂ ਨੇ ਜੀ।
ਲਓ ਮਿੱਤਰੋ, ਟਾਇਰ ਚੌਂਕੜਾ ਮੱਲਾ ਬਾਬਾ ਜੀ ਅਜੇ ਪਵਾ ਕੇ ਲੈ ਕੇ ਆਏ ਹੋ ਨਾ?
ਮਗਰਲੇ- ਹਾਂ, ਗੁੱਡੀਅਰ ਦੇ ਟਾਇਰ ਨੇ ਮਗਰਲੇ, ਦੇਖੋ ਜੀ।
ਠੀਕ ਹੈ। ਲੈ ਮਿੱਤਰੋ, ਗੁੱਡੀਅਰ ਦੇ ਟਾਇਰ ਨੇ।
ਚੁਤਾਲੀ ਹਜ਼ਾਰ ਦੇ ਚੜਾ ਕੇ ਲਿਆ, ਬਿੱਲ ਨਾਲ ਦਿਓ।
ਠੀਕ ਆ। ਲੈ ਮਿੱਤਰੋ, ਤੁਹਾਨੂੰ ਬਿੱਲ ਵੀ ਮਿਲ ਜੂਗਾ ਟਾਇਰਾਂ ਦਾ। ਟਾਇਰ ਦੇਖ ਸਕਦੇ ਹੋ, ਚੌਦਾਂ ਦੇ ਟਾਇਰਾਂ ਜਾਣਾ ਬਾਬਾ ਜੀ?
ਚੌਦਾਂ ਦੇ ਟਾਇਰ ਜੀ।
ਠੀਕ ਹੈ ਜੀ, ਚੌਦਾਂ ਦੇ ਟਾਇਰ ਨੇਗੇ। ਇੰਜਨ ਗੇਅਰ ਦਾ ਕਿਵੇਂ?
ਇੰਜਣ ਦਾ ਸੀਲਡ ਹੈ ਜੀ। ਆ ਦੇਖੋ, ਕੱਲੇ ਟਾਇਰ ਕਵਰ ਹੀ ਖੁੱਲੇ ਹੋਏ ਨੇ ਟਰੈਕਟਰ ਦੇ, ਨਾਲ ਦਾ ਇੰਜਣ ਆ, ਬਾਕੀ ਹੈੱਡ ਨਹੀਂ ਪੱਟੇ।
ਠੀਕ ਹੈ ਜੀ। ਠੀਕ ਹੈ ਜੀ।
ਹਲੇ ਹੈੱਡ ਨੂੰ ਚਾਬੀ ਨੀ ਲੱਗੀ, ਨਿਊਜ਼ਲਾਂ ਨੂੰ ਲੱਗੀ, ਕੱਲੇ ਟਾਇਰ ਕਵਰ ਹੋਏ ਨੇ।
ਠੀਕ ਹੈ ਜੀ।
ਟਾਇਰ ਤਾਂ ਕਵਰ ਤਾਂ ਖੁੱਲੇ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਮਿੱਤਰੋ ਦੇਖ ਸਕਦੇ ਹੋ।
ਸੀਲਡ ਟਰੈਕਟਰ ਆ, ਵਾਹ ਕੇ ਦੇਖ ਲੈ ਦਸ ਘੰਟੇ ਅਗਲਾ ਸੱਚੇ।
ਠੀਕ ਹੈ ਜੀ। ਲੈ ਮਿੱਤਰੋ, ਦਸ ਅੱਧਾ ਨਹੀਂ, ਇੱਕ ਨਹੀਂ, ਦੋ ਨਹੀਂ, ਦਸ ਘੰਟੇ ਵਾਹ ਕੇ ਦੇਖ ਲਿਓ ਬਈ।
ਦਸ ਘੰਟੇ ਵਾਹ ਕੇ।
ਬਾਕੀ-
ਬਲੋ ਮਾਰ ਜੇ, ਪ੍ਰੈਸ਼ਰ ਤੋੜ ਜੇ, ਸਾਡਾ ਖੜਾ ਰਹਿਣ ਦੇ।
ਠੀਕ ਹੈ ਜੀ। ਆ ਕੀ ਪਏ ਪਏ ਨੇ ਬਾਬਾ ਜੀ?
ਕੀ?
ਹਲ।
ਹਲਾਂ ਦੀ ਕੋਈ ਗੱਲ ਨਹੀਂ, ਹਲ ਪਾਉਣੇ ਨੇ ਹਲ ਪਾ ਲੇ, ਰੂਟਾਵੇਟਰ ਪਾਉਣਾ ਰੂਟਾਵੇਟਰ ਪਾ ਲੇ।
ਠੀਕ ਆ, ਗਾਰੰਟੀ ਆ।
ਆਪਾਂ ਨੂੰ ਆਪਣੇ ਚ ਹੀ ਛੰਦ ਚ ਕਿਹੜਾ ਕੋਈ ਨੁਕਸ ਹੈ?
ਠੀਕ ਆ ਬਾਈ ਜੀ, ਦੇਖ ਸਕਦੇ ਹੋ ਕਿ ਇੰਜਨ ਗੇਅਰ ਦਾ ਫੁੱਲ ਚੰਗਾ ਹੈਗਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਟਰੈਕਟਰ ਪੂਰਾ ਕੋਕਾ ਪੀਸ ਆ। ਮਾਡਲ ਤੇਰਾਂ ਬਾਪੂ ਜੀ?
ਨਹੀਂ ਨਹੀਂ ਨਹੀਂ, ਦਸ ਦਸ।
ਦਸ ਪਰ ਪਿਆ- ਠੀਕ ਆ, ਤੇਲ ਬ੍ਰੇਕਾਂ।
ਦਸ ਮਾਡਲ, ਤੇਲ ਬ੍ਰੇਕਾਂ। ਪੰਜ ਸੌ ਚਾਲੀ ਚੱਕਰ, ਛੇ ਝਿਰੀ।
ਠੀਕ ਹੈ ਜੀ।
Double clutch.
ਠੀਕ ਹੈ ਜੀ। ਬਾਕੀ ਇੱਕ ਗੱਲ ਹੋਰ ਦੱਸ ਦੇ ਬਈ, ਲੋਕਲ ਪੀਵੀ ਉੱਨੀ ਬਰਨਾਲੇ ਦਾ ਨੰਬਰ ਆ ਨਾ ਜੀ?
ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਪ੍ਰਾਈਜ਼ ਕੀ ਰਹੂਗਾ ਬਾਪੂ ਜੀ ਇਹਦਾ?
ਪ੍ਰਾਈਜ਼ ਇਹਦਾ ਹੈਗਾ ਜੀ ਤਿੰਨ ਲੱਖ ਪੈਂਹਠ ਹਜ਼ਾਰ।
ਠੀਕ ਹੈ ਜੀ। ਮੌਕੇ ਤੇ?
ਮੌਕੇ ਤੇ ਜਿਹੜਾ ਤੇਰਾ ਵੀਡੀਓ ਦੇਖ ਕੇ ਉਹ ਮਾਣ ਤਾਣ ਕਰਾਂਗੇ।
ਪੰਜ ਹਜ਼ਾਰ ਠੀਕ ਹੈ।
ਪੰਜ ਹਜ਼ਾਰ ਮਾਣ ਤਾਣ ਕਰਾਂਗੇ।
ਲੈ ਮਿੱਤਰੋ, ਪੰਜ-
ਫੋਨ ਸਾਨੂੰ ਉਹ ਲਾਵੇ ਜਿਹਨੇ ਕੋਈ ਛੰਦ ਲੈਣਾ ਹੈ।
ਠੀਕ ਆ।
ਨਿਤਨੇਮ ਦੇ ਟਾਈਮ ਸਾਡਾ ਛੇ- ਸ਼ਾਮ ਨੂੰ ਛੇ ਤੋਂ ਅੱਠ ਤੱਕ ਨਿੱਤ ਸ਼ਾਮ ਨੂੰ ਯਾਰ ਛੇ ਤੋਂ ਸਾਢੇ ਛੇ ਤੋਂ ਬਾਅਦ, ਛੇ ਤੋਂ ਬਾਅਦ ਤਾਂ ਲਾਵੇ ਨਾ।
ਠੀਕ। ਬਾਅਦ ਲਾਵੇ ਨਾ। ਸਵੇਰੇ ਅੱਠ ਵਜੇ ਤੋਂ ਬਾਅਦ ਜਦੋਂ ਮਰਜ਼ੀ ਲਾ ਲੇ।
ਅੱਠ, ਸਵੇਰੇ ਸ਼- ਸ਼ਾਮ ਨੂੰ ਛੇ ਵਜੇ ਤੋਂ ਬਾਅਦ ਨਾ ਲਾਵੇ, ਸਵੇਰੇ ਅੱਠ ਵਜੇ ਤੋਂ ਬਾਅਦ ਆ, ਪਹਿਲਾਂ ਨਾ ਲਾਵੇ।
ਪਹਿਲਾਂ ਨਾ ਲਾਵੇ। ਠੀਕ ਹੈ ਜੀ। ਬਾਕੀ ਤੁਹਾਨੂੰ ਚੈੱਕ ਕਰਵਾਤਾ ਬਈ, ਚੰਗਾ ਟਰੈਕਟਰ ਆ।
ਹਾਂ।
ਅਗਲਾ ਇੱਕ ਇਹ ਖੜਾ ਬਈ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਬਈ।
ਇਹ ਵੀ ਦਸ ਮਾਡਲ ਹੈ ਜੀ।
ਇਹ ਵੀ ਦਸ ਮਾਡਲ ਹੈਗਾ।
ਹਾਂਜੀ।
ਠੀਕ ਹੈ। ਲੈ ਮਿੱਤਰੋ, ਦੋਨੇ ਦਸ ਮਾਡਲ ਟਰੈਕਟਰ ਨੇ ਕਿ ਦੇਖ ਸਕਦੇ ਹੋ। ਇਹਦਾ ਨੰਬਰ ਬਾਪੂ ਜੀ?
ਇਹਦਾ ਨੰਬਰ ਪੀ ਬੀ ਅਠਾਰਾਂ ਬਟਾਲੇ ਕੰਨੀ ਦਾ।
ਠੀਕ ਹੈ ਜੀ, ਦੋਨੇ ਪੰਜਾਬ ਨੰਬਰ ਨਿਕਲ ਲਈਏ।
ਹਾਂ ਜੀ ਹਾਂ, ਹਾਂ ਜੀ ਹਾਂ ਜੀ।
ਠੀਕ ਠੀਕ ਹੈ ਜੀ, ਇਹਦੇ ਟਾਇਰ ਵੀ ਦੇਖ ਸਕਦੇ ਹੋ ਬਈ ਜਿਵੇਂ।
ਇਹਦੇ ਵੀ ਉਵੇਂ ਨਵੀਂ ਨੇ, ਇੱਕੋ ਹੀ ਗੱਲਬਾਤ ਆ, ਨਵੇਂ ਟਾਇਰ ਨੇ ਆਪਣੇ ਗੁੱਡੀਅਰ ਦੇ ਚੁਤਾਲੀ ਹਜ਼ਾਰ ਵਾਲੀ ਇਹਦੇ ਨੇ।
ਠੀਕ ਹੈ ਜੀ, ਇਹਦੇ ਵੀ ਜਮਾ ਨਵੇਂ ਟਾਇਰ ਨੇਗੇ ਬਈ। ਠੀਕ ਹੈ ਜੀ। ਠੀਕ ਹੈ ਜੀ, ਥ੍ਰੀ ਸਟਾਰ ਦੇ ਵਿੱਚ ਆ ਗਿਆ।
ਹਾਂ,
ਇੰਜਨ ਪੱਖੋਂ ਇਹ ਜੀ?
ਵਾਹ ਕੇ ਦੇਖ ਲਈ ਜੀ ਅਗਲਾ।
ਠੀਕ ਹੈ ਜੀ, ਸਾਦੀ ਕਟਾਈ ਚ ਡੀਲੈਕਸ ਮਾਡਲ ਆ ਗਿਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਫੁੱਲ ਸਾਫ ਪਿਆ ਹੈਗਾ ਬਈ ਟਰੈਕਟਰ, ਤੇਲ ਬ੍ਰੇਕਾਂ ਦੇ ਵਿੱਚ ਹੈਗਾ, ਪੰਜਾਬ ਨੰਬਰ ਹੈਗਾ।
ਤੇਲ ਬ੍ਰੇਕਾਂ
ਬਾਕੀ ਤੁਸੀਂ ਅਹ ਨਗ ਸਾਰੇ ਪੂਰੇ ਮਿਲਣਗੇ ਬਾਪੂ ਜੀ।
ਨਾਗ ਸਾਰੇ ਆ, ਦੇਖੋ ਡੰਡਾ ਡਰਾਵਲ ਨਾਲ ਹੈ, ਹੁੱਕ ਦੇ ਵਿੱਚ ਗੁੱਲਾ ਵੀ ਹੈ।
ਠੀਕ ਹੈ ਜੀ।
ਹੂੰ।
ਠੀਕ ਹੈ ਜੀ। ਲਓ ਬਾਕੀ ਬਈ ਪਿੰਨਾਂ ਪੁੰਨਾਂ ਤੁਹਾਨੂੰ ਦੇਖ ਸਕਦੇ ਹੋ ਸਾਰੀਆਂ, ਇਹ ਵੀ ਪੂਰੀਆਂ ਮਿਲਣਗੀਆਂ ਨੇ ਜੀ।
ਹਾਂ, ਸਾਰਾ ਸਭ ਕੁਛ ਨਾਲ ਹੈ ਜੀ।
ਠੀਕ ਹੈ ਜੀ।
ਦੇਖੋ ਇਹਦਾ ਪ੍ਰਾਈਜ਼ ਬਸ ਇਹਦਾ ਵੀ ਉਹੀ ਹੈ, ਇੱਕੋ ਹੀ ਗੱਲਬਾਤ ਹੈ।
ਇਹਦਾ ਪ੍ਰਾਈਸ ਜੀ? ਇਹਦਾ ਵੀ ਉਹੀ ਆ, ਦੋਨਾਂ ਦੀ ਇੱਕੋ ਗੱਲਬਾਤ ਆ ਗਈ।
ਹਾਂ,
ਠੀਕ ਹੈ ਜੀ। ਇਹਦਾ ਵੀ ਮਤਲਬ ਕਹਿ ਲਈਏ ਤਿੰਨ ਲੱਖ ਤਿੰਨ ਪੈਂਹਠ, ਤਿੰਨ ਸੱਠ ਦਾ।
ਤਿੰਨ ਪੈਂਹਠ, ਹਾਂ ਵਾ ਤਿੰਨ ਸੱਠ ਦਾ।
ਠੀਕ ਹੈ ਜੀ।
ਹੂੰ।
ਲੈ ਮਿੱਤਰੋ, ਤਿੰਨ ਸੱਠ ਦਾ। ਹੋਰ ਵੀ ਟਰੈਕਟਰ ਹੁੰਦੇ ਨੇ ਬਾਪੂ ਜੀ ਆਪਣੇ ਕੋਲੇ?
ਹੋਰ ਵੀ ਹੁੰਦੇ ਨੇ, ਸਵਰਾਜ ਸੱਤ ਸੌ ਚੁਤਾਲੀ ਖੜਾ, ਸੱਤ ਸੌ ਪੈਂਤੀ ਖੜਾ।
ਠੀਕ ਹੈ ਜੀ।
ਸਵਰਾਜ ਸੱਤ ਸੌ ਚੁਤਾਲੀ ਦੋ ਹਜ਼ਾਰ ਮਾਡਲ ਹੈ, ਸੱਤ ਸੌ ਪੈਂਤੀ ਦੋ ਹਜ਼ਾਰ ਮਾਡਲ ਹੈ, ਗੂੜੇ ਰੰਗ ਵਾਲਾ ਸੱਤ ਸੌ ਚੁਤਾਲੀ ਵਾਲਾ ਰੰਗ ਸੱਤ ਸੌ ਪੈਂਤੀ ਦੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸੱਤ ਸੌ ਚੁਤਾਲੀ ਦੋ ਹਜ਼ਾਰ ਮਾਡਲ ਖੜਾ, ਉਹ ਖੜਾ ਦੇਖ ਲਓ।
ਠੀਕ ਹੈ ਜੀ।
ਹਾਂ,
ਤੇ ਮੋਬਾਈਲ ਨੰਬਰ ਬਾਪੂ ਜੀ?
ਮੈਂ ਮੋਬਾਇਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਉਨਾਸੀ ਅਠਾਰਾਂ ਸੱਤ ਪਚਵੰਜਾ।
ਠੀਕ ਹੈ ਜੀ। ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਮਾੜੀ ਜੀ।
ਮੇਨ ਲੋਕੇਸ਼ਨ ਪੱਤੀ ਰੋਡ, ਬਾਜਵਾ ਫਰਨੀਚਰ ਹਾਊਸ, ਸ਼ਹੀਦਾਂ ਵਾਲਾ ਗੁਰਦੁਆਰਾ, ਤਰਕਸ਼ੀਲ ਚੌਂਕ ਤੋਂ ਸਾਰਾ ਜਿੱਥੇ ਟਰੈਕਟਰਾਂ ਦੀ ਮੰਡੀ ਲੱਗਦੀ ਆ ਉਹਦੇ ਨਾਲ ਹੀ ਆ ਬਸ, ਸਾਰਾ ਪੰਜ ਸੱਤ ਮਿੰਟਾਂ ਦਾ ਰਾਹ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬੱਸ ਸਟੈਂਡ ਤੋਂ ਵੀ ਸਾਰਾ ਦਸ ਮਿੰਟਾਂ ਦਾ ਰਾਹ ਹੀ ਹੈ।
ਠੀਕ ਹੈ ਜੀ। ਠੀਕ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।